ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ 14ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਕਦੀਰ ਦਾ ਚਾਚਾ ਜੀ ਬਲਦੇਵ ਸਿੰਘ ਨਾਲ ਗੇਟ ਤੇ ਖੜ ਕੇ ਮਹਿਮਾਨਾਂ ਦਾ ਸਵਾਗਤ ਕਰ ਰਹੇ ਸਨ। ਬਲਦੇਵ ਸਿੰਘ ਨੇ ਗਰੇਵਾਲ ਸਾਹਿਬ ਨੂੰ ਕਿਹਾ, ਪਾਪਾ ਜੀ ਤੁਸੀਂ ਬੈਠ ਜਾਓ, ਥੱਕ ਜਾਓਗੇ। ਪਰ ਉਹ ਕਿੱਥੇ ਮੰਨਦੇ ਸਨ, ਉਹ ਵੀ ਉਹਨਾਂ ਦੇ ਬਰਾਬਰ ਖੜ ਰਹੇ ਸੀ। ਚਾਰ ਪੰਜ ਕਾਰਾਂ ਇਕੱਠੀਆਂ ਆ ਕੇ ਰੁਕੀਆਂ ਤਾਂ ਸਭ ਨੂੰ ਪਤਾ ਲੱਗ ਗਿਆ ਕਿ ਮੁੰਡੇ ਵਾਲੇ ਆ ਗਏ। ਉਹਨਾਂ ਨੂੰ ਸਤਿਕਾਰ ਨਾਲ ਅੰਦਰ ਲਿਆਂਦਾ ਤੇ ਬਿਠਾਇਆ ਗਿਆ। ਸਾਰੇ ਮਹਿਮਾਨ ਆ ਚੁੱਕੇ ਸਨ ਤੇ ਚਾਹ ਤੇ ਪਕੌੜਿਆਂ ਤੇ ਮਠਿਆਈਆਂ ਦਾ ਆਨੰਦ ਲੈ ਰਹੇ ਸਨ। ਕੁਝ ਦੇਰ ਬਾਅਦ ਕੁੜੀ ਨੂੰ ਬੁਲਾਇਆ ਗਿਆ। ਤਕਦੀਰ ਦੇ ਗੂੜਾ ਗੁਲਾਬੀ ਸੁਨਹਿਰੀ ਕਢਾਈ ਵਾਲਾ ਸੂਟ ਪਾਇਆ ਹੋਇਆ ਸੀ ਤੇ ਦੁਪੱਟੇ ਦੇ ਕਿਨਾਰਿਆਂ ਤੇ ਬਹੁਤ ਸੋਹਣਾ ਗੋਟਾ, ਕਿਨਾਰੀ ਤੇ ਵਿੱਚ ਵਿੱਚ ਸੁਨਹਿਰੀ ਬਿੰਦੀਆਂ ਵਾਲਾ ਦੁਪੱਟਾ ਐਵੇਂ ਲੱਗ ਰਿਹਾ ਸੀ ਜਿਵੇਂ ਰਾਤ 'ਚ ਤਾਰੇ ਚਮਕਦੇ ਹੋਣ। ਸੱਚਮੁੱਚ ਤਕਦੀਰ ਬਹੁਤ ਖੂਬਸੂਰਤ ਲੱਗ ਰਹੀ ਸੀ। ਉਸ ਦਾ ਕਣਕ ਵੰਨਾ ਰੰਗ ਵੀ ਅੱਜ ਖਿੜ ਕੇ ਗੁਲਾਬੀ ਪਾ ਮਾਰ ਰਿਹਾ ਸੀ। ਜਦੋਂ ਤਕਦੀਰ ਅੰਦਰ ਆਈ ਤਾਂ ਛੋਟੀ ਨਿੱਕੀ ਸੁੱਖੀ ਦੀਪੀ ਤੇ ਉਸਦੀਆਂ ਹੋਰ ਮਸੀਰੀਆਂ, ਚਚੇਰੀਆਂ ਭੈਣਾਂ ਵੀ ਨਾਲ ਹੀ ਸਨ। ਕੁਰਸੀਆਂ ਦੀ ਮੋਹਰਲੀ ਕਤਾਰ 'ਚ ਸੋਫਾ ਸੈੱਟ ਲੱਗਾ ਹੋਇਆ ਸੀ, ਜਿੱਥੇ ਮੁੰਡਾ ਆਪਣੇ ਪਰਿਵਾਰ ਨਾਲ ਬੈਠਾ ਹੋਇਆ ਸੀ। ਤਕਦੀਰ ਨੂੰ ਵੀ ਉਸ ਦੇ ਨਾਲ ਹੀ ਬਿਠਾ ਦਿੱਤਾ। ਉਸਨੇ ਬੈਠਣ ਲੱਗੀ ਨੇ ਇੱਕ ਵਾਰ ਰਵਿੰਦਰ ਦੇ ਚਿਹਰੇ ਵੱਲ ਤੱਕਿਆ, ਜੋ ਪਹਿਲਾਂ ਹੀ ਉਸ ਵੱਲ ਦੇਖ ਰਿਹਾ ਸੀ। ਤਕਦੀਰ ਨੇ ਦੋਵੇਂ ਹੱਥ ਜੋੜ ਸਤਿ ਸ਼੍ਰੀ ਅਕਾਲ ਬੁਲਾਈ, ਜਿਸ ਦਾ ਜਵਾਬ ਰਵਿੰਦਰ ਨੇ ਵੀ ਹੱਥ ਜੋੜ ਤੇ ਚਿਹਰੇ ਤੇ ਮੁਸਕਾਨ ਲਿਆ ਕੇ ਦਿੱਤਾ। ਫਿਰ ਉਸ ਦੀ ਨਨਾਣ ਉੱਠੀ ਤੇ ਉਸਦੇ ਕੋਲ ਆਈ। ਤਕਦੀਰ ਨੇ ਉਸ ਨੂੰ ਵੀ ਫਤਿਹ ਬੁਲਾਈ। ਹੋਰ ਵੀ ਕਈ ਰਿਸ਼ਤੇਦਾਰ ਉਸ ਨੂੰ ਮਿਲੇ, ਪਰ ਤਕਦੀਰ ਬਹੁਤਾ ਕਿਸੇ ਨੂੰ ਜਾਣਦੀ ਨਹੀਂ ਸੀ। ਜਿਸ ਨੂੰ ਉਸ ਦੀ ਨਨਾਣ ਮਿਲਾਉਂਦੀ ਗਈ, ਉਹ ਹੱਥ ਜੋੜ ਸਤਿ ਸ਼੍ਰੀ ਅਕਾਲ ਬੁਲਾਉਂਦੀ ਗਈ। ਸਾਰੇ ਤਕਦੀਰ ਦੇ ਸੋਹਣੇਪਨ ਤੇ ਉਸ ਦੀ ਲਿਆਕਤ ਦੀ ਤਾਰੀਫ ਕਰ ਰਹੇ ਸਨ। ਕੁਝ ਦੇਰ ਬਾਅਦ ਰਵਿੰਦਰ ਤੇ ਤਕਦੀਰ ਨੂੰ ਸਟੇਜ ਤੇ ਬਿਠਾ ਦਿੱਤਾ ਗਿਆ। ਹਰ ਕੋਈ ਉਹਨਾਂ ਵੱਲ ਦੇਖ ਰਿਹਾ ਸੀ। ਮੁੰਡੇ ਵਾਲਿਆਂ ਨੂੰ ਚੁੱਪ ਕਰੀ ਬੈਠੇ ਦੇਖ ਗਰੇਵਾਲ ਸਾਹਿਬ ਉੱਠ ਕੇ ਸਟੇਜ ਤੇ ਗਏ ਤੇ ਮੁੰਡੇ ਦੇ ਮੂੰਹ ਨੂੰ ਛੁਹਾਰਾ ਲਗਾ ਕੇ ਮੰਗਣੇ ਦੀ ਰਸਮ ਦੀ ਸ਼ੁਰੂਆਤ ਕੀਤੀ। ਕਿਉਂਕਿ ਗਰੇਵਾਲ ਸਾਹਿਬ ਵੱਡੇ ਸਨ ਤੇ ਤਕਦੀਰ ਨੂੰ ਵੀ ਉਹਨਾਂ ਬਚਪਨ 'ਚ ਬਹੁਤ ਲਾਡ ਲਡਾਇਆ ਸੀ, ਜਿਸ ਕਰਕੇ ਬਲਦੇਵ ਨੇ ਆਪਣੇ ਸਹੁਰਾ ਸਾਹਿਬ ਤੋਂ ਛੁਹਾਰਾ ਲਗਾਉਣ ਦੀ ਰਸਮ ਕਰਵਾਈ। ਫਿਰ ਬਲਦੇਵ ਸਿੰਘ ਤੇ ਜਸਮੇਲ ਕੌਰ ਪਹਿਲਾਂ ਆਪਣੇ ਜਮਾਈ ਤੇ ਫਿਰ ਆਪਣੀ ਧੀ ਨੂੰ ਮਠਿਆਈਆਂ, ਫਲਾਂ ਦਾ ਟੋਕਰਾ, ਕੱਪੜੇ ਤੇ ਹੋਰ ਨਿੱਕ ਸੁੱਖ ਝੋਲੀ 'ਚ ਪਾ ਕੇ ਸ਼ਗਨ ਕਰਦੇ ਹਨ। ਦੋਵਾਂ ਦਾ ਮੂੰਹ ਮਿੱਠਾ ਕਰਵਾਉਂਦੇ ਹਨ ਤੇ ਮੱਥੇ ਤੇ ਹਲਦੀ ਨਾਲ ਤਿਲਕ ਵੀ ਲਗਾਉਂਦੇ ਹਨ। ਫਿਰ ਮੁੰਡੇ ਵਾਲੇ ਤਕਦੀਰ ਨੂੰ ਸ਼ਗਨ ਕਰਦੇ ਹਨ। ਉਸ ਦੀ ਝੋਲੀ 'ਚ ਮਠਿਆਈ, ਸੁੱਕੇ ਮੇਵੇ, ਕੱਪੜੇ, ਸ਼ਿੰਗਾਰ ਦਾ ਸਮਾਨ ਪਾਉਂਦੇ ਹਨ। ਕੋਲ ਖੜੀ ਨਿੱਕੀ ਤੇ ਛੋਟੀ ਸਮਾਨ ਫੜ ਕੇ ਇੱਕ ਸਾਈਡ ਤੇ ਰੱਖ ਰਹੀਆਂ ਸਨ। ਰਵਿੰਦਰ ਦੀ ਮੰਮੀ ਤੇ ਉਸ ਦੀ ਜਠਾਣੀ ਤਕਦੀਰ ਨੂੰ ਇੱਕ ਗੁਲਾਬੀ ਰੰਗ ਦੀ ਫੁਲਕਾਰੀ ਦਿੰਦੀਆਂ ਹਨ। ਉਸ ਤੋਂ ਬਾਅਦ ਮੁੰਡਾ ਕੁੜੀ ਇੱਕ ਦੂਜੇ ਨੂੰ ਮੁੰਦਰੀ ਪਾਉਂਦੇ ਹਨ। ਫੋਟੋਗ੍ਰਾਫਰ ਆਪਣੀ ਡਿਊਟੀ ਪੂਰੀ ਕਰਦੇ ਹਨ। ਇੱਕ ਫੋਟੋਗ੍ਰਾਫਰ ਨੇ ਕਿਹਾ ਕਿ ਫੋਟੋ ਠੀਕ ਨਹੀਂ ਆਈ, ਤੁਸੀਂ ਦੁਬਾਰਾ ਇੱਕ ਦੂਜੇ ਨੂੰ ਮੁੰਦਰੀ ਪਾਓ। ਉਹ ਮੁੰਦਰੀ ਕੱਢ ਦੁਬਾਰਾ ਫੇਰ ਇੱਕ ਦੂਏ ਦੇ ਪਾਉਣ ਲੱਗਦੇ ਹਨ। ਰਵਿੰਦਰ ਦੀ ਭੈਣ ਵੀ ਇਹ ਸਭ ਦੇਖ ਰਹੀ ਸੀ। ਉਹ ਸਭ ਦੇ ਸਾਹਮਣੇ ਹੀ ਬੋਲ ਪਈ, ਹਾਏ ਹਾਏ, ਇਹ ਕੀ ਕੁਛ ਸ਼ਗਨ ਕਰਤਾ? ਹਲੇ ਹੁਣ ਤੇ ਇੱਕ ਦੂਜੇ ਦੇ ਮੁੰਦਰੀਆਂ ਪਾਈਆਂ ਸਨ, ਤੁਸੀਂ ਤਾਂ ਲਹਾ ਵੀ ਦਿੱਤੀਆਂ। ਤੈਨੂੰ ਵੀ ਭੋਰਾ ਅਕਲ ਨਹੀਂ ਕੁੜੀਏ, ਉਹ ਤਕਦੀਰ ਨੂੰ ਬੋਲੀ। ਆਸ-ਪਾਸ ਸੁਣਨ ਵਾਲੇ ਉਸ ਦੀ ਰੁੱਖੀ ਬੋਲਬਾਣੀ ਤੋਂ ਹੈਰਾਨ ਸਨ। ਦੀਪੀ ਤੇ ਸੁੱਖੀ ਨੇ ਵੀ ਇੱਕ ਦੂਜੇ ਵੱਲ ਤੱਕਿਆ, ਪਰ ਉਹ ਬੋਲੀਆਂ ਕੁਝ ਨਹੀਂ। ਨਿੱਕੀ ਵੀ ਉਸ ਦੀ ਨਨਾਣ ਵੱਲ ਘੂਰ ਕੇ ਦੇਖਣ ਲੱਗੀ। ਖੈਰ, ਮੰਗਣੇ ਦੀ ਰਸਮ ਹੋ ਚੁੱਕੀ ਸੀ। ਹੁਣ ਰਿਸ਼ਤੇਦਾਰ ਦੋਵਾਂ ਨੂੰ ਸ਼ਗਨ ਪਾਉਣ ਲੱਗੇ। ਉਸ ਤੋਂ ਬਾਅਦ ਬਲਦੇਵ ਸਿੰਘ ਨੇ ਗਰੇਵਾਲ ਸਾਹਿਬ ਤੇ ਪ੍ਰਧਾਨ ਜੀ ਦੇ ਕਹਿਣ ਤੇ ਮਿਲਣੀਆਂ ਦੀ ਰਸਮ ਸ਼ੁਰੂ ਕੀਤੀ। ਜਿੰਨੀਆਂ ਵੀ ਉਹਨਾਂ ਕਿਹਾ ਸੀ, ਸਭ ਦੀਆਂ ਮਿਲਣੀਆਂ ਕਰਵਾਈਆਂ ਗਈਆਂ। ਔਰਤਾਂ ਨੂੰ ਸੂਟ ਤੇ ਮਰਦਾਂ ਨੂੰ ਕੰਬਲ ਦਿੱਤੇ ਗਏ। ਫਿਰ ਸਭ ਨੇ ਖਾਣਾ ਖਾਧਾ। ਤਕਦੀਰ ਤੇ ਰਵਿੰਦਰ ਨੇ ਵੀ ਨਾਲ-ਨਾਲ ਬੈਠ ਕੇ ਖਾਇਆ। ਉਸ ਦੀ ਨਨਾਣ ਵੀ ਕੋਲ ਹੀ ਸੀ। ਉਹ ਉਹਨਾਂ ਵੱਲ ਹੀ ਦੇਖ ਰਹੀ ਸੀ ਤੇ ਹਰ ਗੱਲ ਤੇ ਧਿਆਨ ਦੇ ਰਹੀ ਸੀ। ਨਿੱਕੀ ਤੇ ਛੋਟੀ ਤੇ ਉਹਨਾਂ ਦੀ ਦੀਪੀ ਮਾਸੀ ਵੀ ਕੋਲ ਹੀ ਸੀ। ਦੀਪੀ ਨੂੰ ਖਾਸ ਤੌਰ ਤੇ ਜਸਮੇਲ ਨੇ ਤਕਦੀਰ ਦੇ ਨਾਲ ਰਹਿਣ ਨੂੰ ਕਿਹਾ ਸੀ, ਕਿਉਂਕਿ ਤਕਦੀਰ ਬੇਸ਼ੱਕ ਪੜ੍ਹੀ ਲਿਖੀ ਕੁੜੀ ਸੀ, ਪਰ ਹੈ ਬਹੁਤ ਭੋਲੀ ਸੀ। ਤਕਦੀਰ ਤੇ ਰਵਿੰਦਰ ਨਿੱਕੀਆਂ ਨਿੱਕੀਆਂ ਗੱਲਾਂ ਵੀ ਕਰ ਰਹੇ ਸਨ। ਨਿੱਕੀ ਨੇ ਮਜ਼ਾਕ 'ਚ ਕੋਈ ਐਸੀ ਗੱਲ ਕੀਤੀ ਕਿ ਸਾਰੇ ਹੱਸਣ ਲੱਗੇ। ਤਕਦੀਰ ਵੀ ਹੱਸ ਪਈ। ਸਾਰੇ ਤਕਦੀਰ ਨੂੰ ਹੱਸਦੀ ਦੇਖ ਖੁਸ਼ ਹੋ ਰਹੇ ਸਨ। ਉਸ ਦੇ ਮੋਤੀਆਂ ਦੀ ਲੜੀ ਵਾਂਗ ਚਿਣੇ ਹੋਏ ਚਿੱਟੇ ਦੰਦ ਬਹੁਤ ਸੋਹਣੇ ਲੱਗ ਰਹੇ ਸਨ। ਪਰ ਉਸ ਨੂੰ ਨਨਾਣ, ਜਿਸ ਦਾ ਨਾਮ ਪੰਮੀ ਸੀ, ਉਹ ਖਿਝ ਰਹੀ ਸੀ। ਉਹ ਬੋਲੀ, ਦੇਖ ਕਿਵੇਂ ਬੇਸ਼ਰਮਾਂ ਵਾਂਗ ਹੱਸ ਰਹੀ ਆ, ਕਿਸੇ ਦੀ ਕੋਈ ਸ਼ਰਮ ਹੈ ਕਿ ਨਹੀਂ ਇਸ ਕੁੜੀ ਨੂੰ? ਤਕਦੀਰ ਨੂੰ ਬਹੁਤ ਬੁਰਾ ਲੱਗਾ। ਰਵਿੰਦਰ ਨੇ ਆਪਣੀ ਭੈਣ ਵੱਲ ਦੇਖਿਆ, ਪਰ ਉਹ ਸਭ ਦੇ ਸਾਹਮਣੇ ਕੁਝ ਨਾ ਬੋਲਿਆ। ਉਹ ਆਪਣੀ ਸੀਟ ਤੋਂ ਉੱਠਿਆ ਤੇ ਆਪਣੀ ਭੈਣ ਨੂੰ ਇੱਕ ਪਾਸੇ ਲੈ ਗਿਆ ਤੇ ਦੋਵੇਂ ਕੁਸਰ ਮੁਸਰ ਕਰਨ ਲੱਗੇ। ਪੰਮੀ ਆਪਣੇ ਹੱਥਾਂ ਦੀਆਂ ਉਂਗਲਾਂ ਨਚਾ ਨਚਾ ਗੱਲ ਕਰ ਰਹੀ ਸੀ। ਫਿਰ ਰਵਿੰਦਰ ਆਪਣੀ ਕੁਰਸੀ ਤੇ ਦੁਬਾਰਾ ਆਣ ਬੈਠਾ। ਉਸ ਤੋਂ ਬਾਅਦ ਕੁਝ ਕੁ ਮਹਿਮਾਨ ਖਿਸਕਣੇ ਸ਼ੁਰੂ ਹੋਣ ਲੱਗੇ ਤਾਂ ਪ੍ਰਧਾਨ ਜੀ ਆਏ ਤੇ ਕਹਿਣ ਲੱਗੇ, ਹੁਣ ਸਾਨੂੰ ਵੀ ਇਜਾਜ਼ਤ ਦੇਵੋ ਜੀ, ਅਸੀਂ ਚੱਲਦੇ ਹਾਂ, ਫਿਰ ਮਿਲਾਂਗੇ ਵਿਆਹ 'ਚ। ਬਲਦੇਵ ਸਿੰਘ ਹੱਥ ਜੋੜਦਾ ਹੋਇਆ, ਜੇ ਸੇਵਾ ਪਾਣੀ ਕਰਨ 'ਚ ਕੋਈ ਗਲਤੀ ਰਹਿ ਗਈ ਹੋਵੇ ਤਾਂ ਮਾਫ ਕਰਨਾ ਜੀ।
ਪ੍ਰਧਾਨ ਜੀ ਦੇ ਨਾਲ ਰਵਿੰਦਰ ਦੇ ਪਾਪਾ ਜੀ ਵੀ ਸਨ। ਉਹਨਾਂ ਬਲਦੇਵ ਦੇ ਜੋੜੇ ਹੋਏ ਹੱਥ ਫੜ ਆਪਣੇ ਹੱਥਾਂ ਵਿੱਚ ਲੈ ਕੇ ਕਿਹਾ, ਤੁਸੀਂ ਬਹੁਤ ਵਧੀਆ ਇੰਤਜ਼ਾਮ ਕੀਤਾ ਸੀ। ਤੁਸੀਂ ਹੱਥ ਨਾ ਜੋੜੋ, ਮੈਂ ਤੁਹਾਡੀ ਬੇਟੀ ਨੂੰ ਆਪਣੀ ਧੀ ਬਣਾ ਕੇ ਹੀ ਲਿਜਾਵਾਂਗਾ। ਉਹਨਾਂ ਦੀ ਗੱਲਬਾਤ ਦਾ ਤਰੀਕਾ ਦੇਖ ਬਲਦੇਵ ਸਿੰਘ ਤੇ ਗਰੇਵਾਲ ਸਾਹਿਬ ਨੂੰ ਧਰਵਾਸ ਮਿਲਿਆ। ਉਹ ਸੋਚਣ ਲੱਗੇ ਕਿ ਰਵਿੰਦਰ ਵੀ ਮੌਂਟੀ ਵਰਗਾ ਹੀ ਹੋਵੇ ਤੇ ਮੇਰੀਆਂ ਦੋਵੇਂ ਧੀਆਂ ਸੁਖੀ ਵਸਣ। ਫਿਰ ਮੁੰਡੇ ਵਾਲੇ ਆਪਣੇ ਘਰ ਚਲੇ ਗਏ। ਇਧਰੋਂ ਵੀ ਕੁਝ ਰਿਸ਼ਤੇਦਾਰ ਚਲੇ ਗਏ ਤੇ ਦੀਪੀ, ਸੁੱਖੀ ਤੇ ਗਰੇਵਾਲ ਸਾਹਿਬ ਰਹਿ ਗਏ। ਬਲਦੇਵ ਸਿੰਘ ਦਾ ਛੋਟਾ ਭਰਾ ਵੀ ਅਜੇ ਇੱਥੇ ਹੀ ਸੀ। ਸਾਰੇ ਅੱਜ ਦੇ ਪ੍ਰੋਗਰਾਮ ਬਾਰੇ ਵਿਚਾਰ ਕਰ ਰਹੇ ਸਨ ਤੇ ਵਿਆਹ ਕਦੋਂ ਤੱਕ ਰੱਖਣਾ ਉਸ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਸਨ। ਮੁੰਡੇ ਵਾਲਿਆਂ ਦਾ ਵੀ ਘਰ ਬਹੁਤੀ ਦੂਰ ਨਹੀਂ ਸੀ, ਘੰਟੇ ਕੁ ਦਾ ਹੀ ਸਫ਼ਰ ਸੀ। ਘਰ ਪਹੁੰਚਦਿਆਂ ਹੀ ਪ੍ਰਧਾਨ ਜੀ ਨੇ ਫੋਨ ਕੀਤਾ। ਉਹ ਵਿਆਹ ਦੀ ਤਾਰੀਖ ਪੱਕੀ ਕਰਨ ਦਾ ਕਹਿ ਰਹੇ ਸਨ। ਬਲਦੇਵ ਸਿੰਘ ਨੇ ਗਰੇਵਾਲ ਸਾਹਿਬ ਨੂੰ ਕਿਹਾ, ਬੋਲੋ ਪਾਪਾ ਜੀ ਕੁਝ। ਗਰੇਵਾਲ ਸਾਹਿਬ, ਦੇਖੋ ਬੱਚਿਓ, ਉਹਨਾਂ ਨੇ ਵਿਆਹ ਤੋਂ 2 ਮਹੀਨੇ ਦੇ ਵਿੱਚ ਵਿੱਚ ਹੀ ਕਰਨਾ ਹੈ। ਮੁੰਡਾ ਵਾਲੇ ਵੀ ਠੀਕ ਹਨ। ਮੈਨੂੰ ਪ੍ਰਧਾਨ ਜੀ ਤੇ ਵੀ ਭਰੋਸਾ ਹੈ ਤੇ ਉਹ ਸਾਡੇ ਨਾਲ ਗਲਤ ਨਹੀਂ ਹੋਣ ਦੇਣਗੇ। ਉਹ ਮੁੰਡੇ ਦੀ ਭੈਣ ਵੱਲੋਂ ਬੋਲੇ ਬੋਲਾਂ ਤੋਂ ਅਣਜਾਣ ਸਨ। ਵਿਆਹ ਤਾਂ ਕਰਨਾ ਹੀ ਆ, ਮਹੀਨਾ 2 ਮਹੀਨੇ ਅੱਗੇ ਪਿੱਛੇ ਹੋਣ ਨਾਲ ਕੀ ਫਰਕ ਪੈਂਦਾ? ਤੁਸੀਂ ਸਿੱਧੂ ਸਾਹਿਬ ਨਾਲ ਗੱਲ ਕਰੋ, ਉਹ ਜਿਵੇਂ ਕਹਿਣਗੇ ਆਪਾਂ ਕਰ ਦੇਵਾਂਗੇ। ਫਿਰ ਉਹਨਾਂ ਪਹਿਲਾਂ ਪ੍ਰਧਾਨ ਜੀ ਨਾਲ ਗੱਲ ਕੀਤੀ, ਉਹਨਾਂ ਅੱਗੇ ਗੱਲ ਕੀਤੀ ਤੇ ਇਸੇ ਮਹੀਨੇ ਦੀ 27 ਤਰੀਕ ਦਾ ਵਿਆਹ ਰੱਖ ਦਿੱਤਾ, ਕਿਉਂਕਿ ਉਸ ਦਿਨ ਸ਼ਨੀਵਾਰ ਸੀ ਤੇ ਐਤਵਾਰ ਨੂੰ ਮੁੰਡੇ ਵਾਲਿਆਂ ਨੇ ਪਾਰਟੀ ਰੱਖਣੀ ਸੀ। ਕੁੱਲ ਮਿਲਾ ਕੇ 20-25 ਦਿਨ ਹੀ ਰਹਿ ਗਏ ਸਨ ਵਿਆਹ ਨੂੰ। ਨੀਟਾ ਤੇ ਸ਼ਿੰਦਾ ਵੀ ਆਪਣੇ ਸਹੁਰਾ ਸਾਹਿਬ ਨਾਲ ਸਹਿਮਤ ਸਨ। ਅਗਲੇ ਹਫ਼ਤੇ ਆਉਣ ਦਾ ਕਹਿ ਕੇ ਸ਼ਿੰਦੇ ਤੇ ਨੀਟੇ ਨੇ ਵਾਪਸੀ ਕਰ ਲਈ। ਦੀਪੀ ਤੇ ਸੁੱਖੀ ਉੱਥੇ ਹੀ ਸਨ। ਗਰੇਵਾਲ ਸਾਹਿਬ ਨੇ ਵੀ ਕਿਹਾ ਕਿ ਤਕਦੀਰ ਲਈ ਤੇ ਰਵਿੰਦਰ ਲਈ ਜਿੰਨੇ ਵੀ ਸੂਟ ਤੇ ਜੋੜੇ ਜਾਮੇ ਚਾਹੀਦੇ ਹਨ ਬਣਵਾ ਲਵੋ, ਉਹਨਾਂ ਦੇ ਕੱਪੜਿਆਂ ਦੇ ਸਾਰੇ ਪੈਸੇ ਮੈਂ ਦੇਵਾਂਗਾ ਤੇ ਨਾਨਕ ਛੱਕ ਲਈ ਵੀ ਅੱਜ ਹੀ ਤੁਸੀਂ ਤਿੰਨੋਂ ਭੈਣਾਂ ਬੈਠ ਕੇ ਲਿਸਟ ਬਣਾ ਲੈਣਾ, ਫਿਰ ਆਪਾਂ ਕੱਲ੍ਹ ਤੋਂ ਹੀ ਖਰੀਦਦਾਰੀ ਸ਼ੁਰੂ ਕਰ ਦੇਣੀ ਆ। ਇੰਨਾ ਆਖ ਉਹ ਵਾਪਸ ਘਰ ਚਲੇ ਗਏ। ਜਸਮੇਲ ਦੀ ਦਰਾਣੀ ਵੀ ਸੁੱਖੀ ਤੇ ਦੀਪੀ ਨੂੰ ਦੇਖ ਉੱਥੇ ਹੀ ਰੁਕ ਗਈ। ਅਗਲੇ ਦਿਨ ਉਹਨਾਂ ਸਾਰਿਆਂ ਨੇ ਕੱਪੜੇ ਖਰੀਦਣ ਜਾਣਾ ਸੀ। ਮੌਂਟੀ ਫਿਰ ਉਹਨਾਂ ਨੂੰ ਆਪਣੇ ਦੋਸਤ ਦੇ ਸ਼ੋਰੂਮ 'ਚ ਲੈ ਗਿਆ। ਸਭ ਤੋਂ ਪਹਿਲਾਂ ਉਹਨਾਂ ਤਕਦੀਰ ਲਈ ਲਾਵਾਂ ਵਾਲਾ ਸੂਟ ਪਸੰਦ ਕੀਤਾ, ਪਰ ਤਕਦੀਰ ਕਹਿੰਦੀ ਕਿ ਮਾਸੀ ਮੈਂ ਤਾਂ ਲਹਿੰਗਾ ਪਾਵਾਂਗੀ। ਚਲੋ ਜੀ, ਉਸਦੇ ਕਹਿਣ ਤੇ ਲਹਿੰਗਾ ਲੈ ਲਿਆ ਤੇ ਬਾਕੀ ਸੂਟ ਵੀ ਪਸੰਦ ਆ ਗਏ। ਛੋਟੀ ਤੇ ਨਿੱਕੀ ਨੇ ਆਪਣੇ ਲਈ ਕੱਪੜੇ ਪਸੰਦ ਕੀਤੇ। ਜਸਮੇਲ ਦੀ ਦਰਾਣੀ ਨੇ ਵੀ ਸੂਟ ਪਸੰਦ ਕੀਤਾ, ਪਰ ਮਹਿੰਗੇ ਹੋਣ ਕਰਕੇ ਉਸਨੇ ਛੱਡ ਦਿੱਤਾ, ਪਰ ਜਸਮੇਲ ਨੇ ਉਸ ਨੂੰ ਵੀ ਉਹੀ ਸੂਟ ਦਵਾ ਦਿੱਤਾ।
ਟਾਈਮ ਬਹੁਤ ਹੋ ਗਿਆ ਸੀ, ਉਹਨਾਂ ਨੂੰ ਭੁੱਖ ਲੱਗੀ ਤੇ ਉਹਨਾਂ ਸਭ ਨੇ ਬਾਹਰ ਹੀ ਖਾ ਪੀ ਲਿਆ। ਜਸਮੇਲ ਦੀ ਦਰਾਣੀ ਨੇ ਵਾਪਸ ਜਾਣ ਨੂੰ ਕਿਹਾ ਤਾਂ ਮੌਂਟੀ ਫਿਰ ਤੋਂ ਸਭ ਨੂੰ ਸ਼ੋਰੂਮ 'ਚ ਬਿਠਾ ਕੇ ਚਾਚੀ ਨੂੰ ਛੱਡਣ ਚਲਾ ਗਿਆ। ਇੰਨੇ ਨੂੰ ਦੀਪੀ ਤੇ ਸੁੱਖੀ ਤੇ ਜਸਮੇਲ ਨੇ ਵੀ ਆਪਣੇ ਲਈ ਸੂਟ ਖਰੀਦੇ। ਦੀਪੀ ਤੇ ਨੀਚੇ ਲਈ ਆਪਣੇ ਸੂਟ ਨਾਲ ਦੀ ਪੱਗ ਵੀ ਖਰੀਦ ਲਈ। ਫਿਰ ਸੁੱਖੀ ਦੇ ਨਾਲ ਦੀ ਸ਼ਿੰਦੇ ਲਈ ਤੇ ਜਸਮੇਲ ਦੇ ਨਾਲ ਦੀ ਬਲਦੇਵ ਸਿੰਘ ਲਈ ਵੀ ਪੱਗ ਖਰੀਦੀ। ਉਹਨਾਂ ਨੂੰ ਦੇਖ ਤਕਦੀਰ ਬੋਲੀ, ਇੱਕ ਸੂਟ ਬੜੀ ਮੰਮੀ ਲਈ ਵੀ ਲੈ ਲਵੋ ਤੇ ਵੱਡੇ ਪਾਪਾ ਜੀ ਲਈ ਵੀ, ਨਾਲ ਮੈਚ ਕਰਦੀ ਪੱਗ। ਉਹ ਗਰੇਵਾਲ ਸਾਹਿਬ ਤੇ ਕੁਲਜੀਤ ਕੌਰ ਨੂੰ ਬੜੀ ਮੰਮੀ ਤੇ ਵੱਡੇ ਪਾਪਾ ਕਹਿੰਦੀ ਸੀ। ਜਸਮੇਲ ਨੇ ਉਹ ਵੀ ਖਰੀਦ ਲਏ ਤੇ ਉਹ ਸਾਰਾ ਸਮਾਨ ਇਕੱਠਾ ਕਰ ਘਰ ਆ ਗਏ। ਅਗਲੇ ਦਿਨ ਦੀਪੀ ਤੇ ਸੁੱਖੀ ਨੇ ਵਾਪਸ ਜਾਣਾ ਸੀ, ਪਰ ਉਹ ਪਟਿਆਲੇ ਤੋਂ ਫੁਲਕਾਰੀਆਂ ਤੇ ਪਰਾਂਦੀਆਂ ਖਰੀਦਣ ਚਲੇ ਗਏ ਤੇ ਚੂੜਾ ਕਲੀਰੇ ਵੀ ਉੱਥੋਂ ਹੀ ਖਰੀਦੇ। ਤਕਦੀਰ ਦਾ ਤਕਰੀਬਨ ਸਾਰਾ ਸਮਾਨ ਖਰੀਦ ਹੀ ਗਿਆ ਸੀ। ਸ਼ਾਮ ਨੂੰ ਦੀਪੀ ਤੇ ਸੁੱਖੀ ਵਾਪਸ ਚਲੇ ਗਈਆਂ ਤੇ ਮੌਂਟੀ ਵੀ ਛੋਟੀ ਨੂੰ ਉੱਥੇ ਹੀ ਛੱਡ ਕੇ ਵਾਪਸ ਆਪਣੇ ਮਾਂ-ਬਾਪ ਕੋਲ ਚਲਾ ਗਿਆ। ਅਗਲੇ ਦਿਨ ਨਿੱਕੀ ਆਪਣੀ ਸਹੇਲੀ ਦੀ ਮੰਮੀ ਨੂੰ ਬੁਲਾ ਕੇ ਘਰ ਲਿਆਈ, ਜੋ ਬੁਟੀਕ ਚਲਾਉਂਦੀ ਸੀ। ਉਸ ਨੂੰ ਤਕਦੀਰ ਦੇ ਸੂਟ ਸਿਉਣ ਨੂੰ ਕਿਹਾ ਤੇ ਨਿੱਕੀ, ਛੋਟੀ ਤੇ ਜਸਮੇਲ ਉਹ ਸਭ ਦਾ ਨਾਪ ਲੈ ਕੇ ਇੱਕ ਡਾਇਰੀ 'ਚ ਲਿਖ ਕੇ ਲੈ ਗਈ। ਅਗਲੇ ਦਿਨ ਹੀ ਉਸਨੇ ਤਕਦੀਰ ਦੀਆਂ ਦੋ ਕਮੀਜ਼ਾਂ ਨਾਪ ਚੈੱਕ ਕਰਨ ਲਈ ਭੇਜੀਆਂ। ਜਸਮੇਲ ਨੂੰ ਉਸਦੀ ਸਿਲਾਈ ਬਹੁਤ ਪਸੰਦ ਆਈ ਤੇ ਸਾਰੇ ਕੱਪੜੇ ਉਸ ਤੋਂ ਹੀ ਸਵਾ ਲਏ। ਪੱਗਾਂ ਦੀਆਂ ਸਿਉਣਾ ਵੀ ਮਰਵਾ ਕੇ ਤਿਆਰ ਕਰ ਲਈਆਂ ਤੇ ਆਪਣੀ ਮਾਂ ਕੁਲਜੀਤ ਦਾ ਸੂਟ ਵੀ ਸਵਾ ਦਿੱਤਾ। ਉਹਨਾਂ 3-4 ਦਿਨਾਂ 'ਚ ਹੀ ਬਹੁਤ ਸਾਰਾ ਕੰਮ ਨਿਬੇੜ ਲਿਆ ਸੀ। ਵਿਆਹ ਵਾਲੇ ਕਾਰਡ ਵੀ ਛਪ ਗਏ। ਗਰੇਵਾਲ ਸਾਹਿਬ ਕੋਲ ਜਸਮੇਲ ਤੇ ਬਲਦੇਵ ਸਿੰਘ ਆਪ ਭਾਜੀ ਲੈ ਕੇ ਗਏ ਤੇ ਉਹਨਾਂ ਦੇ ਸੂਟ ਵੀ ਫੜਾ ਆਏ। ਕੁਲਜੀਤ ਨੇ ਸੂਟ ਤੇ ਪੱਗ ਦੇ ਪੈਸੇ ਜਸਮੇਲ ਨੂੰ ਫੜਾ ਦਿੱਤੇ। ਅਖੇ, ਅਸੀਂ ਧੀਆਂ ਦਾ ਦਿੱਤਾ ਨਹੀਂ ਰੱਖਦੇ। ਉਹਨਾਂ ਆਪਣੇ ਧੀ ਜਵਾਈ ਨੂੰ ਸ਼ਗਨ ਵਜੋਂ ਕੱਪੜੇ ਤੇ ਕੁਝ ਨਗਦੀ ਦੇ ਕੇ ਤੋਰਿਆ। ਆਪਣੇ ਪਿੰਡ ਵੀ ਬਲਦੇਵ ਸਿੰਘ ਆਪ ਕਾਰਡ ਦੇਣ ਗਿਆ। ਬਾਕੀ ਰਿਸ਼ਤੇਦਾਰਾਂ ਨੂੰ ਮੌਂਟੀ, ਛੋਟੀ ਤੇ ਜਸਮੇਲ ਮਤਲਬ ਮਿਲ ਕੇ ਵੰਡ ਕੇ ਕੰਮ ਕਾਰ ਸਾਰਾ ਸਾਂਭ ਲਿਆ। ਗਰੇਵਾਲ ਸਾਹਿਬ ਦੀ ਕਿਸੇ ਜਾਣ ਪਹਿਚਾਨ ਵਾਲੇ ਹਲਵਾਈਆਂ ਤੋਂ ਮਠਿਆਈ ਤਿਆਰ ਕਰਵਾ ਲਈ ਗਈ। ਹੁਣ ਗਹਿਣੇ ਗੱਟੇ ਲੈਣ ਜਾਣਾ ਸੀ। ਨੀਟਾ ਤੇ ਦੀਪੀ ਜਸਮੇਲ ਤੇ ਬਲਦੇਵ ਨਾਲ ਗਹਿਣੇ ਦੇਖਣ ਗਏ। ਤਕਦੀਰ ਵੀ ਨਾਲ ਹੀ ਸੀ। ਮੌਂਟੀ ਘਰ ਸੰਭਾਲ ਰਿਹਾ ਸੀ। ਘਰ ਵਿੱਚ ਇਹ ਪਹਿਲਾ ਵਿਆਹ ਸੀ ਜਿਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸਨ। ਉਧਰ ਮੁੰਡੇ ਵਾਲੇ ਵੀ ਆਪਣੀਆਂ ਤਿਆਰੀਆਂ 'ਚ ਰੁੱਝੇ ਸਨ। ਉਹਨਾਂ ਦੇ ਘਰ ਇਹ ਅਖੀਰਲਾ ਵਿਆਹ ਸੀ। ਰਵਿੰਦਰ ਦਾ ਭਰਾ ਤੇ ਭੈਣ ਪਹਿਲਾਂ ਹੀ ਵਿਆਹੇ ਹੋਏ ਸਨ। ਪ੍ਰਧਾਨ ਜੀ ਕਦੀ-ਕਦੀ ਫੋਨ ਕਰ ਲੈਂਦੇ ਸਨ। ਬਲਦੇਵ ਸਿੰਘ ਨੇ ਵਿਆਹ ਲਈ ਮਿਲਣੀਆਂ ਤੇ ਸੂਟਾਂ ਦੀ ਲਿਸਟ ਮੰਗੀ ਤਾਂ ਪ੍ਰਧਾਨ ਜੀ ਨੇ ਕਿਹਾ ਕਿ ਮੈਂ ਘਰ ਆ ਕੇ ਗੱਲ ਕਰਾਂਗਾ। ਕੋਲ ਖੜੀ ਜਸਮੇਲ ਕੌਰ ਬਲਦੇਵ ਸਿੰਘ ਦੇ ਮੂੰਹ ਵੱਲ ਤੱਕ ਰਹੀ ਸੀ। ਸੋਚ ਰਹੀ ਸੀ, ਹੁਣ ਤਾਂ ਹੋਰ ਵੀ ਵੱਧ ਜਾਣੀਆਂ ਮਿਲਣੀਆਂ।
ਅਗਲੇ ਦਿਨ 10 ਕੁ ਵਜੇ ਹੀ ਪ੍ਰਧਾਨ ਜੀ ਆ ਪਹੁੰਚੇ। ਉਹਨਾਂ ਦੀ ਪਤਨੀ ਵੀ ਨਾਲ ਹੀ ਸੀ। ਉਹਨਾਂ ਨੇ ਇਸ ਵਾਰ 15 ਮਿਲਣੀਆਂ ਦੱਸੀਆਂ। ਸਹੁਰੇ ਤੇ ਮਾਮੇ ਦੀ ਵਡਿਆਈ ਮੁੰਦਰੀਆਂ ਨਾਲ ਕਰਨੀ। ਫਿਰ ਪ੍ਰਧਾਨ ਜੀ ਦੀ ਘਰਵਾਲੀ ਨੇ ਦੱਸਿਆ ਕਿ ਰਵਿੰਦਰ ਦੀ ਮਾਂ ਠੀਕ ਨਹੀਂ ਰਹਿੰਦੀ, ਕਿਉਂਕਿ ਉਸ ਨੂੰ ਆਪਣੀ ਧੀ ਦੀ ਬੜੀ ਫਿਕਰ ਲੱਗੀ ਰਹਿੰਦੀ ਆ। ਦੂਜਾ, ਭਾਈ ਸਾਹਿਬ ਦੀ ਰਿਟਾਇਰਮੈਂਟ ਨੂੰ ਵੀ ਥੋੜੇ ਦਿਨ ਹੀ ਰਹਿ ਗਏ ਹਨ। ਕੀ ਗੱਲ ਹੋ ਗਈ ਭੈਣ ਜੀ ਨੂੰ? ਫਿਕਰ ਕਰਦੀ ਜਸਮੇਲ ਨੇ ਪੁੱਛਿਆ। ਬਸ ਭੈਣ ਜੀ, ਆ ਉਹਨਾਂ ਦੀ ਕੁੜੀ ਪੰਮੀ ਦੀ ਸੱਸ ਬਹੁਤ ਅੱਖੜ ਜਿਹੇ ਸੁਭਾਅ ਦੀ ਆ। ਉਹ ਪੰਮੀ ਨੂੰ ਉੱਥੇ ਟਿਕਣ ਨਹੀਂ ਦਿੰਦੀ ਤੇ ਉਹ ਉਸਦੇ ਨਾਲ ਰੁੱਸ ਕੇ ਪੇਕੇ ਆਈ ਬੈਠੀ ਆ ਤੇ ਉਹਦੀ ਮਾਂ ਗੱਲ ਦਿਲ ਤੇ ਲਗਾ ਬੈਠੀ ਆ। ਇਸੇ ਲਈ ਉਹ ਚਾਹੁੰਦੇ ਸਨ ਕਿ ਰਵਿੰਦਰ ਦਾ ਵੀ ਘਰ ਵਸਦਾ ਹੋ ਜੇ ਤੇ ਪੰਮੀ ਵੀ ਆਪਣੇ ਘਰ ਚਲੇ ਜਾਵੇ। ਰਵਿੰਦਰ ਦਾ ਤਾਂ ਘਰ ਵਸ ਹੀ ਜਾਣਾ, ਪਰ ਪੰਮੀ ਬਾਰੇ ਸੋਚ, ਉਹ ਸਿਰ ਸੁੱਟ ਕੇ ਬੈਠ ਜਾਂਦੀ ਆ। ਕੋਈ ਗੱਲ ਨਹੀਂ ਭੈਣ ਜੀ, ਹੋ ਜੂ ਸਭ ਠੀਕ, ਤੁਸੀਂ ਫਿਕਰ ਨਾ ਕਰੋ, ਜਸਮੇਲ ਨੇ ਹਮਦਰਦੀ ਜਤਾਈ। ਚਾਹ ਪਾਣੀ ਪੀ ਕੇ ਫਿਰ ਉਹ ਚਲੇ ਜਾਂਦੇ ਹਨ। ਅਗਲੇ ਦਿਨ ਬਲਦੇਵ ਸਿੰਘ ਦੇ ਘਰ ਅਖੰਡ ਪਾਠ ਰਖਵਾਇਆ ਗਿਆ ਤੇ ਤੀਜੇ ਦਿਨ ਭੋਗ ਪਾਏ ਗਏ। ਸਾਰੇ ਪਰਿਵਾਰ ਨੇ ਗੁਰਮਰਿਆਦਾ ਤੇ ਸੁਚਮ ਦਾ ਪੂਰਾ ਧਿਆਨ ਰੱਖਿਆ। ਮੌਂਟੀ ਘਰ ਦੇ ਕੰਮ ਐਵੇਂ ਕਰ ਰਿਹਾ ਸੀ ਜਿਵੇਂ ਇਸ ਘਰ ਦਾ ਜਵਾਈ ਨਹੀਂ, ਪੁੱਤ ਹੋਵੇ। ਉਸ ਨੂੰ ਆਪਣੇ ਕੱਪੜਿਆਂ ਦੀ ਵੀ ਪਰਵਾਹ ਨਹੀਂ ਸੀ, ਖਾਣ ਪੀਣ ਦੀ ਵੀ ਸੁੱਧ-ਬੁੱਧ ਨਹੀਂ ਸੀ। ਬਲਦੇਵ ਸਿੰਘ ਦੇ ਮੋਢਿਆਂ ਦਾ ਭਾਰ ਉਹ ਆਪ ਚੁੱਕੀ ਫਿਰਦਾ। ਪਾਠ ਦੇ ਭੋਗ ਤੋਂ ਬਾਅਦ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ ਸਨ। ਸਭ ਦੇ ਰਹਿਣ ਦਾ ਇੰਤਜ਼ਾਮ ਹੋ ਚੁੱਕਾ ਸੀ। ਨਾਨਕਿਆਂ ਲਈ ਅਲੱਗ ਤੋਂ ਦੋ ਘਰ ਛੱਡ ਇੱਕ ਪੂਰੀ ਕੋਠੀ ਕਿਰਾਏ ਤੇ ਲਈ ਹੋਈ ਸੀ। ਸ਼ਾਮ ਨੂੰ ਨਾਨਕੇ ਵੀ ਆ ਗਏ। ਖੂਬ ਰੌਣਕਾਂ ਲੱਗੀਆਂ। ਤਕਦੀਰ ਦੇ ਨਾਨਾ ਜੀ ਗਰੇਵਾਲ ਸਾਹਿਬ, ਨਾਨੀ ਕੁਲਜੀਤ ਕੌਰ, ਉਸ ਦਾ ਮਾਮਾ ਹਰਮੇਲ ਸਿੰਘ ਆਪਣੀ ਪਤਨੀ ਤੇ ਬੱਚਿਆਂ ਸਮੇਤ, ਉਸ ਦੀਆਂ ਮਾਸੀਆਂ ਮਾਸੜ, ਜਸਮੇਲ ਕੌਰ ਦੇ ਚਾਚੇ ਚਾਚੀਆਂ, ਉਹਨਾਂ ਦੇ ਬੱਚੇ ਕਾਫੀ ਇਕੱਠੇ ਹੋ ਗਏ ਸੀ। ਫਿਰ ਉਹਨਾਂ ਨਾਨਕ ਛਕ ਬੰਨੀ ਤੇ ਨਾਨਕੇ ਦਾਦਕੇ ਆਪਸ ਵਿੱਚ ਸਿੱਠਣੀਆਂ ਦੇ ਗਏ। ਤਕਦੀਰ ਦੇ ਮਾਮੇ ਨੇ ਉਸ ਦੇ ਚੂੜਾ ਪਾਇਆ ਤਾਂ ਤਕਦੀਰ ਦੇ ਨਾਲ ਜਸਮੇਲ ਵੀ ਮਨ ਭਰੀ ਬੈਠੀ ਸੀ। ਰਾਤ ਨੂੰ ਘਰ ਦੇ ਬਾਹਰ ਲੱਗੇ ਟੈਂਟ 'ਚ ਡੀਜੇ ਲੱਗਾ ਹੋਇਆ ਸੀ। ਬੱਚੇ ਨੱਚ ਰਹੇ ਸਨ। ਅਗਲੇ ਦਿਨ ਤਕਦੀਰ ਦਾ ਵਿਆਹ ਸੀ। ਸਾਰੇ ਜਲਦੀ ਉੱਠ ਤਿਆਰ ਹੋਣ ਲੱਗੇ। ਤਕਦੀਰ ਨੂੰ ਤਿਆਰ ਕਰਨ ਵਾਲੀਆਂ ਦੋ ਪਾਰਲਰ ਵਾਲੀਆਂ ਕੁੜੀਆਂ ਘਰ ਹੀ ਆ ਗਈਆਂ। ਤਕਦੀਰ ਤਿਆਰ ਹੋ ਗਈ ਸੀ ਤੇ ਫੋਟੋਗ੍ਰਾਫਰ ਉਸ ਦੀਆਂ ਫੋਟੋਆਂ ਖਿੱਚਣ ਲੱਗੇ ਤੇ ਫੈਮਿਲੀ ਫੋਟੋ ਵੀ ਖਿੱਚੀ। ਦੀਪੀ ਤੇ ਸੁਖੀ ਨੇ ਵੀ ਖਾਸ ਤੌਰ ਤੇ ਆਪਣੀ ਤਕਦੀਰ ਨਾਲ ਫੋਟੋ ਖਿਚਵਾਈ। ਕੁਝ ਦੇਰ ਬਾਅਦ ਬਰਾਤ ਆ ਗਈ। ਬੈਂਡ ਵਾਜੇ ਦੀ ਤਰਜ਼ ਤੇ ਬਰਾਤੀ ਨੱਚ ਰਹੇ ਸਨ। ਪੰਮੀ ਵੀ ਮੂਹਰੇ ਹੋ ਨੱਚ ਰਹੀ ਸੀ। ਮੁੱਖ ਗੇਟ ਤੇ ਭਾਈ ਸਾਹਿਬ ਅਰਦਾਸ ਕਰਨ ਨੂੰ ਗਲ ਵਿੱਚ ਹਜ਼ੂਰੀਆ ਪਾਈ ਖੜੇ ਸਨ। ਅਰਦਾਸ ਸ਼ੁਰੂ ਹੋਈ। ਬਹੁਤੀਆਂ ਔਰਤਾਂ ਨੇ ਆਪਣੇ ਸਿਰ ਢੱਕ ਲਏ। ਭਾਈ ਸਾਹਿਬ ਨੇ ਦੋਵਾਂ ਪਰਿਵਾਰਾਂ ਦੀ ਸਾਂਝ ਤੇ ਨਵੀਨਤਾ ਸਹਿਤ ਵਿਆਹ ਸੰਪੂਰਨ ਕਰਨ ਲਈ ਅਰਦਾਸ ਕੀਤੀ।
ਉਸ ਦੇ ਬਾਅਦ ਮਿਲਣੀਆਂ ਸ਼ੁਰੂ ਹੋ ਗਈਆਂ। ਸਹੁਰੇ ਦੀ ਪਹਿਲੀ ਮਿਲਣੀ ਸੀ। ਬਲਦੇਵ ਸਿੰਘ ਨੇ ਸਹੁਰੇ ਦੀ ਮਿਲਣੀ ਗਰੇਵਾਲ ਸਾਹਿਬ ਨਾਲ ਕਰਨ ਲਈ ਬੇਨਤੀ ਕੀਤੀ, ਪਰ ਗਰੇਵਾਲ ਸਾਹਿਬ ਨੇ ਕਿਹਾ, ਇਹ ਤੁਹਾਡਾ ਹੱਕ ਹੈ, ਤੁਸੀਂ ਕਰੋ। ਤੇ ਉਸ ਦੇ ਬਾਅਦ ਮਾਮੇ ਦੀ ਮਿਲਣੀ ਹੋਈ। ਰਵਿੰਦਰ ਦੇ ਮਾਮਾ ਜੀ ਨੇ ਮੁੰਦਰੀ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਮੈਂ ਆਪ ਧੀਆਂ ਵਾਲਾ ਹਾਂ, ਮੇਰੇ ਵੀ 3 ਧੀਆਂ ਹਨ, ਮੈਂ ਤੁਹਾਡੇ ਤੇ ਬੋਝ ਨਹੀਂ ਪਾ ਸਕਦਾ। ਸ਼ਾਇਦ ਇਸ ਤਰ੍ਹਾਂ ਦੀ ਇਹ ਪਹਿਲੀ ਮਿਲਣੀ ਹੋਵੇਗੀ ਜਿੱਥੇ ਮਾਮੇ ਨੇ ਸੋਨੇ ਦੀ ਮੁੰਦਰੀ ਲੈਣ ਤੋਂ ਇਨਕਾਰ ਕਰ ਦਿੱਤਾ ਹੋਵੇ, ਕਿਉਂਕਿ ਆਪਾਂ ਜਿਸ ਸਮਾਜ ਵਿੱਚ ਰਹਿੰਦੇ ਹਾਂ ਉੱਥੇ ਮੁੰਦੀਆਂ ਪਿੱਛੇ ਮਾਮੇ, ਫੁੱਫੜ, ਮਾਸੜ, ਤਾਏ, ਚਾਚੇ ਰੁੱਸਦੇ ਦੇਖੇ ਨੇ। ਸਾਰਿਆਂ ਨੇ ਉਹਨਾਂ ਦੀ ਤਾਰੀਫ ਕੀਤੀ ਤੇ ਇੱਕ ਦੋ ਨੇ ਤਾੜੀਆਂ ਵੀ ਮਾਰੀਆਂ, ਕਿਉਂਕਿ ਕੰਮ ਹੀ ਬਹੁਤ ਵਧੀਆ ਕੀਤਾ ਸੀ ਮੁੰਡੇ ਦੇ ਮਾਮੇ ਨੇ। ਤੇ ਤਕਦੀਰ ਦੇ ਮਾਮੇ ਨੇ ਖੁਸ਼ੀ ਜ਼ਾਹਿਰ ਕਰਦਿਆਂ ਤੈਸ਼ ਆ ਕੇ ਮੁੰਡੇ ਦੇ ਮਾਮੇ ਨੂੰ ਗੋਦੀ ਚੁੱਕ ਲਿਆ, ਜਿਵੇਂ ਅਕਸਰ ਵਿਆਹਾਂ 'ਚ ਦੇਖਿਆ ਜਾਂਦਾ ਹੈ। ਉਹਨਾਂ ਨੂੰ ਦੇਖ ਬਾਕੀਆਂ ਨੇ ਕੰਬਲ ਲੈਣ ਤੋਂ ਇਨਕਾਰ ਕੀਤਾ, ਕਹਿੰਦੇ ਅਸੀਂ ਵੀ 3 ਧੀਆਂ ਦੇ ਬਾਪ ਤੇ ਬੋਝ ਪਾਉਣਾ ਨਹੀਂ ਚਾਹੁੰਦੇ। ਖੈਰ, ਮਿਲਣੀਆਂ ਹੋ ਗਈਆਂ ਤੇ ਬਲਦੇਵ ਸਿੰਘ ਨੇ ਸਾਰੇ ਕੰਬਲ ਪ੍ਰਧਾਨ ਜੀ ਨੂੰ ਕਹਿ ਕੇ ਉਹਨਾਂ ਦੀਆਂ ਕਾਰ 'ਚ ਰਖਵਾ ਦਿੱਤੇ। ਇਧਰੋਂ ਵੀ ਕੁਝ ਬੱਚੇ ਬਰਾਤੀਆਂ ਨੂੰ ਨੱਚਦੇ ਦੇਖ ਨੱਚਣ ਲੱਗੇ। ਕੁੜੀਆਂ ਨੇ ਗੇਟ ਤੇ ਰਿਬਨ ਨਾਲ ਨਾਕਾ ਲਗਾਇਆ ਹੋਇਆ ਸੀ। ਮੁੰਡੇ ਦੇ ਭਰਾ ਤੇ ਦੋਸਤ ਉਸ ਦੇ ਨਾਲ ਹੀ ਖੜੇ ਸਨ। ਸ਼ਗਨ ਨੂੰ ਲੈ ਕੇ ਕੁੜੀਆਂ ਮੁੰਡਿਆਂ ਨੇ ਖੂਬ ਬਹਿਸ ਤੇ ਹਾਸਾ ਮਖੌਲ ਕੀਤਾ, ਜਦਕਿ ਰਵਿੰਦਰ ਬਹੁਤਾ ਨਾ ਬੋਲਿਆ। ਉਸਨੇ ਸ਼ਗਨ ਦੇ ਪੈਸੇ ਥਾਲੀ ਵਿੱਚ ਰੱਖੇ ਤੇ ਰਿਬਨ ਕੱਟ ਕੇ ਅੰਦਰ ਆ ਗਏ। ਫਿਰ ਚਾਹ ਪਾਣੀ ਤੋਂ ਬਾਅਦ ਆਨੰਦ ਕਾਰਜਾਂ ਲਈ ਨਜ਼ਦੀਕ ਵਾਲੇ ਗੁਰਦੁਆਰਾ ਸਾਹਿਬ ਚਲੇ ਗਏ। ਤਕਦੀਰ ਨੇ ਆਪਣੇ ਹੱਥਾਂ 'ਚ ਰੁਮਾਲਾ ਸਾਹਿਬ ਫੜਿਆ ਹੋਇਆ ਸੀ। ਉਸਨੇ ਮੱਥਾ ਟੇਕਿਆ ਤੇ ਇੱਕ ਪਾਸੇ ਜਾ ਕੇ ਬੈਠ ਗਈ। ਫਿਰ ਮੁੰਡੇ ਵਾਲੇ ਵੀ ਆ ਪਹੁੰਚੇ। ਰਵਿੰਦਰ ਨੇ ਵੀ ਮੱਥਾ ਟੇਕਿਆ ਤੇ ਮਹਾਰਾਜ ਦੀ ਹਜ਼ੂਰੀ ਵਿੱਚ ਜਾ ਬੈਠਾ। ਉਸ ਦੀ ਭੈਣ ਨੇ ਰਵਿੰਦਰ ਦੀ ਕਲੰਗੀ ਉਤਾਰੀ, ਕਿਉਂਕਿ ਉਸ ਦਾ ਪਤੀ ਵਿਆਹ 'ਚ ਨਹੀਂ ਆਇਆ ਸੀ। ਕੁਝ ਜਨਾਨੀਆਂ ਆਪਸ 'ਚ ਕੁਸਰ-ਮੁਸਰ ਜਿਹੀਆਂ ਕਰਨ ਲੱਗੀਆਂ। ਗ੍ਰੰਥੀ ਸਾਹਿਬ ਨੇ ਪੱਲਾ ਫੜਾਉਣ ਲਈ ਬਲਦੇਵ ਸਿੰਘ ਨੂੰ ਬੇਨਤੀ ਕੀਤੀ। ਪੱਲਾ ਫੜਾਉਂਦਿਆਂ ਹੀ ਤਕਦੀਰ ਦੀਆਂ ਅੱਖਾਂ ਭਿੱਜ ਗਈਆਂ। ਭਾਈ ਸਾਹਿਬ ਨੇ ਪਹਿਲੀ ਲਾਮ ਲਈ ਜੋੜੀ ਨੂੰ ਉੱਠਣ ਦੀ ਤਾਕੀਦ ਕੀਤੀ। ਤਕਦੀਰ ਉੱਠ ਤਾਂ ਗਈ, ਪਰ ਉਸ ਦੀਆਂ ਲੱਤਾਂ ਜਵਾਬ ਦੇ ਰਹੀਆਂ ਸਨ। ਉਹ ਰਵਿੰਦਰ ਦੇ ਪਿੱਛੇ ਹੌਲੀ-ਹੌਲੀ ਚੱਲਦੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰ ਰਹੀ ਸੀ। ਭਾਈ ਸਾਹਿਬ ਬਾਣੀ ਉਚਾਰ ਰਹੇ ਸਨ। ਲਾਮਾਂ ਦਾ ਪਾਠ ਹੋ ਰਿਹਾ ਸੀ। ਪਹਿਲੀ ਲਾਮ ਸਮਾਪਤ ਹੋਈ ਤੇ ਫਿਰ ਇਸੇ ਤਰ੍ਹਾਂ ਦੂਜੀ, ਤੀਜੀ ਤੇ ਫਿਰ ਚੌਥੀ ਲਾਮ ਸਮਾਪਤ ਹੋਈ। ਤਕਦੀਰ ਦੇ ਹੰਝੂ ਰੁਕਣ ਦਾ ਨਾਂ ਨਹੀਂ ਸੀ ਲੈ ਰਹੇ। ਉਹ ਹੁਬਕੀ ਹੁਬਕੀ ਰੋਣ ਲੱਗੀ। ਨਾਲ ਬੈਠੀਆਂ ਉਸ ਦੀ ਮਾਂ ਤੇ ਮਾਸੀਆਂ ਵੀ ਰੋ ਰਹੀਆਂ ਸਨ। ਇਸ ਸਮੇਂ ਦੇ ਹੰਝੂ ਵਿਦਾਈ ਤੇ ਖੁਸ਼ੀ ਦੋਵਾਂ ਦੇ ਸਾਂਝੇ ਹੁੰਦੇ ਹਨ।
ਅਨੰਦ ਸਾਹਿਬ ਦੇ ਪਾਠ ਤੋਂ ਬਾਅਦ ਅਰਦਾਸ ਤੇ ਫਿਰ ਮੁੱਖ ਵਾਕ ਲਿਆ ਗਿਆ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸਨ। ਕੁਝ ਸਮੇਂ ਬਾਅਦ ਤਕਦੀਰ ਤੇ ਰਵਿੰਦਰ ਨੂੰ ਸਟੇਜ ਤੇ ਬਿਠਾਇਆ ਗਿਆ। ਡੀਜੇ ਤੇ ਗੀਤ ਵੱਜਣ ਰਹੇ ਸਨ। ਛੋਟੇ-ਛੋਟੇ ਬੱਚੇ ਨੱਚ ਰਹੇ ਸਨ। ਮੁੰਡੇ ਵਾਲਿਆਂ ਚੋਂ ਕੋਈ ਨੱਚ ਹੀ ਨਹੀਂ ਰਿਹਾ ਸੀ। ਦੀਪੀ ਤੇ ਨੀਟੇ ਦੋਵਾਂ ਨੇ ਨੱਚਣਾ ਸ਼ੁਰੂ ਕਰ ਦਿੱਤਾ। ਸ਼ਿੰਦਾ ਵੀ ਖੜਾ ਤਾੜੀਆਂ ਮਾਰ ਰਿਹਾ ਸੀ। ਨੀਟੇ ਨੇ ਉਸ ਨੂੰ ਵੀ ਖਿੱਚ ਲਿਆ ਤੇ ਸ਼ਿੰਦੇ ਨੇ ਸੁੱਖੀ ਨੂੰ। ਉਹਨਾਂ ਨੂੰ ਦੇਖ ਹੋਰ ਵੀ ਨੱਚਣ ਲੱਗੇ। ਉਧਰ ਸਟੇਜ ਤੇ ਬੈਠੇ ਤਕਦੀਰ ਤੇ ਰਵਿੰਦਰ ਨੂੰ ਸਾਰੇ ਸ਼ਗਨ ਪਾ ਰਹੇ ਸਨ ਤੇ ਫੋਟੋਆਂ ਖਿਚਵਾ ਰਹੇ ਸਨ। ਉਸ ਤੋਂ ਬਾਅਦ ਸਭ ਨੇ ਰੋਟੀ ਖਾਧੀ ਤੇ ਵਿਦਾਈ ਦਾ ਸਮਾਂ ਵੀ ਆ ਗਿਆ। ਤਕਦੀਰ ਦੇ ਨਾਲ ਸੁੱਖੀ ਦਾ ਮੁੰਡਾ ਤੇ ਤਕਦੀਰ ਦੇ ਮਾਮੇ ਦਾ ਮੁੰਡਾ ਦੋਨੋਂ ਜਾਣ ਨੂੰ ਤਿਆਰ ਸਨ। ਗਰੇਵਾਲ ਸਾਹਿਬ ਤੇ ਕੁਲਜੀਤ ਨੂੰ ਮਿਲ ਕੇ ਤਕਦੀਰ ਬਹੁਤ ਰੋਈ। ਬਲਦੇਵ ਤੇ ਜਸਮੇਲ ਵੀ ਅੱਖਾਂ ਭਰ ਖੜ੍ਹੇ ਸਨ। ਮੌਂਟੀ ਨੇ ਭਰਾ ਦਾ ਫਰਜ਼ ਅਦਾ ਕਰਦਿਆਂ ਡੋਲੀ ਵਾਲੀ ਕਾਰ ਨੂੰ ਧੱਕਾ ਲਗਾਇਆ ਤੇ ਸਭ ਨੇ ਰੋਂਦਿਆਂ ਸਿੱਲੀਆਂ ਅੱਖਾਂ ਨਾਲ ਤਕਦੀਰ ਨੂੰ ਵਿਦਾ ਕੀਤਾ। ਤਕਦੀਰ ਦੀ ਨਾਨੀ ਕੁਲਜੀਤ ਕੌਰ ਵੀ ਅੱਖਾਂ ਭਰੀ ਖੜ੍ਹੀ ਸੀ। ਉਸਨੇ ਵੀ ਬਚਪਨ 'ਚ ਤਕਦੀਰ ਨੂੰ ਆਪਣੇ ਕੋਲ ਰੱਖ ਕੇ ਪਾਲਿਆ ਸੀ ਤੇ ਆਪਣੀ ਦੋਹਤੀ ਦਾ ਵਾਲਾ ਤਿਉ ਵੀ ਕਰਦੀ ਸੀ। ਤਕਦੀਰ ਦੀ ਵਿਦਾਈ ਤੋਂ ਬਾਅਦ ਰਿਸ਼ਤੇਦਾਰ ਵਾਪਸ ਜਾਣ ਲੱਗੇ ਤੇ ਕੁਝ ਕੁ ਬਾਕੀ ਰਹਿ ਗਏ। ਉਧਰ ਤਕਦੀਰ ਦੇ ਸਹੁਰੇ ਘਰ ਦੇ ਦਰਵਾਜ਼ੇ ਤੇ ਉਸ ਦੀ ਰੀਵਨਾਂ ਤੇ ਫੁੱਲਾਂ ਨਾਲ ਸਜੀ ਕਾਰ ਆਣ ਚੁੱਕੀ। ਜਨਾਨੀਆਂ ਨੇ ਗੀਤ ਗਾਣੇ ਸ਼ੁਰੂ ਕਰ ਦਿੱਤੇ। ਤਕਦੀਰ ਨੂੰ ਮੂੰਹ ਮਿੱਠਾ ਕਰਵਾ ਉਸਦੀ ਸੱਸ ਨੇ ਕਾਰ ਵਿੱਚੋਂ ਬਾਹਰ ਕੱਢਿਆ ਤੇ ਘਰ ਦੇ ਮੁੱਖ ਦਰਵਾਜ਼ੇ ਤੇ ਇੱਕ ਵੱਡੀ ਸਾਰੀ ਪੀੜ੍ਹੀ ਤੇ ਖੜ੍ਹਾ ਦਿੱਤਾ। ਰਵਿੰਦਰ ਵੀ ਤਕਦੀਰ ਨਾਲ ਹੀ ਖੜ੍ਹਾ ਸੀ। ਜਨਾਨੀਆਂ ਨੇ ਫੇਰ ਗਾਉਣਾ ਸ਼ੁਰੂ ਕਰ ਦਿੱਤਾ। ਪਾਣੀ ਵਾਰ ਬੰਨੇ ਦੀਏ ਮਾਏ ਨੀ, ਬੰਨਾ ਬੰਨੀ ਬਾਹਰ ਖੜੇ, ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ ਨੀ, ਬੰਨਾ ਬੰਨੀ ਬਾਹਰ ਖੜੇ। ਤਕਦੀਰ ਦੀ ਸੱਸ ਨਵੀਂ ਵਿਆਹੀ ਜੋੜੀ ਦੀ ਸੇਵਾ ਲੜੀ ਕਰ ਰਹੀ ਸੀ ਤੇ ਤਕਦੀਰ ਵੀ ਆਪਣੇ ਮਨ ਵਿੱਚ ਢੇਰਾਂ ਸਾਰੇ ਚਾਅ ਮਲਾਰ ਖੁੱਲ੍ਹੀਆਂ ਅੱਖਾਂ ਨਾਲ ਸੁਪਨੇ ਸਜਾਈ ਖੜ੍ਹੀ ਸੀ। ਸੱਸ ਨੇ ਪਾਣੀ ਵਾਰ ਕੇ ਪੀਤਾ ਤੇ ਆਪਣੀ ਨੂੰਹ ਨੂੰ ਅੰਦਰ ਲਿਆ ਕੇ ਬਿਠਾ ਦਿੱਤਾ। ਉਸਦੀ ਜਠਾਣੀ ਤੇ ਨਨਾਣ ਘਰ ਦੇ ਕੰਮਾਂ 'ਚ ਰੁੱਝੀਆਂ ਸਨ। ਤਕਦੀਰ ਦੇ ਨਾਲ-ਨਾਲ ਉਸਦੇ ਨਾਲ ਆਏ ਭਰਾਵਾਂ ਦੇ ਵੀ ਖਾਣ ਪੀਣ ਦਾ ਧਿਆਨ ਰੱਖਿਆ ਗਿਆ। ਅਗਲੇ ਦਿਨ ਤਕਦੀਰ ਨੇ ਮੁੜਦੀ ਗੱਡੀ ਦਾ ਫੇਰਾ ਪਾਉਣ ਜਾਣਾ ਸੀ। ਸਾਰੇ ਤਿਆਰ ਹੋ ਗਏ। ਤਕਦੀਰ, ਰਵਿੰਦਰ ਤੇ ਰਵਿੰਦਰ ਦੇ ਭਰਾ ਭਰਜਾਈ, ਭਤੀਜਾ, ਸੱਸ ਨੇ ਵੀ ਪੇਕਿਆਂ ਦੀ ਪਹਿਲੀ ਫੇਰੀ ਤੇ ਸ਼ਗਨ ਦੇ ਕੇ ਆਪਣੀ ਨੂੰਹ ਨੂੰ ਪੇਕਿਆਂ ਦੀ ਪਹਿਲੀ ਫੇਰੀ ਤੇ ਭੇਜਿਆ। ਵਿਆਹ ਤੋਂ ਬਾਅਦ ਪੇਕੇ ਪਹੁੰਚੀ ਤਕਦੀਰ ਤੇ ਰਵਿੰਦਰ ਨੂੰ ਸ਼ਗਨਾਂ ਨਾਲ ਬਰੂਹਾਂ ਤੇ ਤੇਲ ਚੋ ਕੇ ਅੰਦਰ ਲਿਆਂਦਾ ਤੇ ਜਾਣ ਲੱਗੀ ਨੂੰ ਤੋਹਫਿਆਂ ਦਾ ਢੇਰ ਦੇ ਕੇ ਵਿਦਾ ਕੀਤਾ।
ਤਕਦੀਰ ਬਹੁਤ ਹੀ ਖੂਬਸੂਰਤ ਲੱਗ ਰਹੀ ਸੀ। ਉਸਦੀ ਮਾਸੀ ਸੁੱਖੀ ਨੇ ਯਾਦ ਕਰਵਾਇਆ, ਤਕਦੀਰ ਪੁੱਤ, ਜਿਸ ਦਿਨ ਮੈਂ ਵਿਆਹ ਤੋਂ ਬਾਅਦ ਪਹਿਲੀ ਦਫਾ ਫੇਰਾ ਪਾਉਣ ਆਈ ਸੀ ਤਾਂ ਤੂੰ ਮੇਰੇ ਨਾਲ ਰੁੱਸ ਗਈ ਸੀ। ਅਖੇ ਮੇਰੀ ਸੁੱਖੀ ਮਾਸੀ ਨਹੀਂ, ਇਸ ਨੇ ਤਾਂ ਸੁਰਖੀ ਬਿੰਦੀ ਲਗਾਈ ਹੋਈ ਆ, ਮੇਰੀ ਮਾਸੀ ਤਾਂ ਸੁਰਖੀ ਲਗਾਉਂਦੀ ਨਹੀਂ। ਆਇਆ ਯਾਦ? ਹਾਂਜੀ ਮਾਸੀ, ਸਭ ਯਾਦ ਆ, ਆਖ ਤਕਦੀਰ ਆਪਣੀ ਮਾਸੀ ਨਾਲ ਚਿੰਬੜ ਗਈ। ਫਿਰ ਦੀਪੀ ਤੇ ਸੁੱਖੀ ਤਕਦੀਰ ਨੂੰ ਇੱਕ ਅਲੱਗ ਕਮਰੇ 'ਚ ਲੈ ਗਈਆਂ ਤੇ ਗ੍ਰਸਤ ਜੀਵਨ ਬਾਰੇ ਸਮਝਾਉਣ। ਧੰਨਵਾਦ ਜੀ ਸਾਰਿਆਂ ਦਾ ਨਾਵਲ ਦਾ ਇਹ ਭਾਗ, ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।